ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਏ ਆ ਜੀ ਕਣਕ ਦੇ ਆਟੇ ਤੇ ਗੁੜ ਦੇ ਮਿੱਠੇ ਗੁਲਗੁਲੇ, ਜਿਹੜੇ ਕਿ ਆਪਣੇ ਹਰੇਕ ਘਰ ਵਿੱਚ ਜਿਹੜੇ ਬਣਾਏ ਜਾਂਦੇ ਆ ਸਾਉਣ ਦੇ ਮਹੀਨੇ ਵਿੱਚ ਖਾਸ ਕਰਕੇ, ਤੇ ਇਹਦੀ ਰੈਸਪੀ ਆਪਾਂ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਤੇ ਇਸ ਦੇ ਲਈ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਇਹਦੀ ਰੈਸਪੀ ਅੱਗੇ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਈਆਂ ਜੀ ਦੋ ਕੌਲੀਆਂ ਕਣਕ ਦਾ ਆਟਾ ਜਿਹੜਾ ਛਾਣ ਕੇ ਲਿਆ, ਤੇ ਇੱਕ ਲੱਡੂ ਆਪਾਂ ਗੁੜ ਦਾ ਲਿਆ, ਤੇ ਦੋ ਚਮਚ ਲਏ ਸੌਂਫ ਦੇ, ਤੇ ਅੱਧਾ ਚਮਚ ਲਿਆ ਜੀ ਬੇਕਿੰਗ ਪਾਊਡਰ, ਤੇ ਗੁੜ ਆਪਾਂ ਘਰ ਦਾ ਕਰਕੇ ਥੋੜ੍ਹਾ ਜਿਹਾ ਘੱਟ ਲਿਆ। ਜੇਕਰ ਤੁਹਾਡੇ ਕੋਲ ਗੁੜ ਬਾਜ਼ਾਰ ਵਾਲਾ, ਤੁਸੀਂ ਇੱਕ ਕੌਲੀ ਲੈ ਲੈਣਾ। ਤੇ ਹੁਣ ਆਪਾਂ ਗੁੜ ਨੂੰ ਗਰਮ ਪਾਣੀ ਨਾਲ ਭਿਉਂ ਕੇ ਰੱਖ ਦਾਂਗੇ ਅੱਧੇ ਘੰਟੇ ਲਈ। ਉਸੇ ਕੌਲੀ ਨਾਲ ਪਾਣੀ ਪਾਇਆ ਜਿਹੜੇ ਨਾਲ ਆਪਾਂ ਆਟਾ ਲਿਆ। ਇਹਨੂੰ ਆਪਾਂ ਅੱਧੇ ਘੰਟੇ ਲਈ ਢੱਕ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਪਿਘਲ ਜੇ। ਹੁਣ ਆਪਣਾ ਜਿਹੜਾ ਗੁੜ ਆ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ। ਹੁਣ ਆਪਾਂ ਇਹਨੂੰ ਜਿਹੜਾ ਪੋਣੀ ਦੇ ਨਾਲ ਪੁਣ ਲਵਾਂਗੇ ਖੁੱਲ੍ਹੇ ਬਰਤਨ ਦੇ ਵਿੱਚ, ਤਾਂ ਕਿ ਜਿਹੜਾ ਇਹਦੇ ਵਿੱਚ ਕਚਰਾ ਆ ਉਹ ਨਿਕਲ ਜੇ। ਹੁਣ ਆਪਾਂ ਜਿਹੜਾ ਆਟਾ ਦੋ ਕੌਲੀਆਂ ਲਿਆ ਸੀਗਾ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਤੁਸੀਂ ਜੇਕਰ ਜ਼ਿਆਦਾ ਗੁਲਗੁਲੇ ਬਣਾਉਣੇ ਆ ਤਾਂ ਤੁਸੀਂ ਇਸ ਤੋਂ ਆਟਾ ਵੱਧ ਵੀ ਲੈ ਸਕਦੇ ਹੋ, ਤੇ ਉਸੇ ਹਿਸਾਬ ਨਾਲ ਹੀ ਫਿਰ ਤੁਸੀਂ ਗੁੜ ਵੀ ਜਿਹੜਾ ਵੱਧ ਲਓਗੇ। ਇਸ ਤਰੀਕੇ ਨਾਲ ਸੌਂਫ ਆ ਜਿਹੜੀ ਆਪਾਂ ਇਹਨੂੰ ਗ੍ਰਾਈਂਡ ਕਰਕੇ ਰੱਖ ਲਿਆ ਸੀਗਾ, ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ, ਇਹਨੂੰ ਵੀ ਵਿੱਚ ਐਡ ਕਰ ਲਾਂਗੇ। ਤੇ ਹੱਥਾਂ ਨਾਲ ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਡੋ ਆ ਤਿਆਰ ਕਰ ਲਾਂਗੇ, ਗੁੰਨ ਲਵਾਂਗੇ ਇਹਨੂੰ ਚੰਗੀ ਤਰ੍ਹਾਂ। ਆਟੇ ਨੂੰ ਜਿਹੜਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਤੇ ਇਹਦੀਆਂ ਗੰਢਾਂ ਨਹੀਂ ਬਿਲਕੁਲ ਵੀ ਰਹਿਣੀਆਂ ਚਾਹੀਦੀਆਂ। ਇਸ ਤਰੀਕੇ ਨਾਲ ਆਪਾਂ ਇਹਨੂੰ ਸੌਫਟਲੀ ਗੁੰਨ ਲੈਣਾ। ਪਾਣੀ ਆਪਾਂ ਬਸ ਉਹੀ ਯੂਜ਼ ਕਰਨਾ ਜਿਹੜਾ ਆਪਾਂ ਭਿਉਂ ਕੇ ਗੁੜ ਰੱਖਿਆ ਸੀ, ਹੋਰ ਆਪਾਂ ਪਾਣੀ ਨਹੀਂ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਦੋ ਤਿੰਨ ਮਿੰਟ ਤੱਕ ਇਸੇ ਤਰ੍ਹਾਂ ਆਟੇ ਨੂੰ ਆਪਾਂ ਗੁੰਨਦੇ ਰਹਿਣਾ ਤਾਂ ਕਿ ਜਿਹੜੀਆਂ ਗੰਢਾਂ ਇਹਦੀਆਂ ਮਰ ਜਾਣ ਤੇ ਜਿਹੜੇ ਆਪਣੇ ਗੁਲਗੁਲੇ ਆ ਬਹੁਤ ਹੀ ਸੌਫਟ ਬਣਨ। ਹੁਣ ਆਪਾਂ ਇਹਦੇ ਵਿੱਚ ਜਿਹੜਾ ਅੱਧਾ ਚਮਚ ਦੇ ਕਰੀਬ ਮਿੱਠਾ ਸੋਡਾ ਐਡ ਕੀਤਾ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਮਿਕਸ ਚੰਗੀ ਤਰ੍ਹਾਂ ਕਰ ਲਾਂਗੇ ਇਸ ਤਰੀਕੇ ਨਾਲ, ਤਾਂ ਕਿ ਜਿਹੜਾ ਮਿੱਠਾ ਸੋਡਾ ਹੈ ਇਹਦੇ ਵਿੱਚ ਰਚ ਜੇ ਚੰਗੀ ਤਰ੍ਹਾਂ। ਹੁਣ ਆਪਾਂ ਜਿਹੜਾ ਤੇਲ ਰੱਖਿਆ ਸੀ ਉਹ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਤੇ ਇਹਨੂੰ ਆਪਾਂ ਫਲੇਮ ਨੂੰ ਆਪਾਂ ਘੱਟ ਕਰ ਦਾਂਗੇ ਤੇ ਹੌਲੀ ਹੌਲੀ ਇਸ ਤਰੀਕੇ ਨਾਲ ਆਪਾਂ ਜਿਹੜੇ ਗੁਲਗੁਲੇ ਇਹਦੇ ਵਿੱਚ ਪਾਵਾਂਗੇ। ਇਸ ਤਰੀਕੇ ਨਾਲ ਸਾਰਾ ਆਪਾਂ ਗੁਲਗੁਲੇ ਜਿਹੜੇ ਜਿੰਨੇ ਕਿ ਇੱਕ ਟਾਈਮ 'ਤੇ ਪੈਂਦੇ ਓਨੇ ਇਸ ਤਰ੍ਹਾਂ ਇਹਦੇ ਵਿੱਚ ਐਡ ਕਰਾਂਗੇ। ਤੇ ਤੇਲ ਦੀ ਜਿਹੜੀ ਫਲੇਮ ਆ ਗੈਸ ਦੀ, ਇਹਨੂੰ ਘੱਟ ਕਰ ਲੈਣਾ ਇੱਕ ਵਾਰ ਗਰਮ ਕਰਨ ਤੋਂ ਬਾਅਦ, ਤਾਂ ਕਿ ਜਿਹੜੇ ਗੁਲਗੁਲੇ ਆ ਘੱਟ ਫਲੇਮ 'ਤੇ ਹੌਲੀ ਹੌਲੀ ਚੰਗੀ ਤਰ੍ਹਾਂ ਪੱਕ ਸਕਣ, ਕਿਉਂਕਿ ਜੇਕਰ ਫਲੇਮ ਜ਼ਿਆਦਾ ਹੋਊਗੀ ਤੇ ਜਿਹੜੇ ਗੁਲਗੁਲੇ ਉੱਪਰੋਂ ਤਾਂ ਬਿਲਕੁਲ ਪੱਕ ਜਾਣਗੇ ਪਰ ਵਿੱਚੋਂ ਜਿਹੜੇ ਕੱਚੇ ਰਹਿ ਜਾਣਗੇ। ਘੱਟ ਫਲੇਮ 'ਤੇ ਇਹਨਾਂ ਨੂੰ ਆਪਾਂ ਹੌਲੀ ਹੌਲੀ ਪਕਾਵਾਂਗੇ, ਉਸ ਤਰੀਕੇ ਨਾਲ ਇਹ ਬਹੁਤ ਵਧੀਆ ਬਣਨਗੇ ਤੇ ਵਿੱਚੋਂ ਵੀ ਵਧੀਆ ਤਰ੍ਹਾਂ ਪੱਕ ਜਾਣਗੇ। ਇਸ ਤਰੀਕੇ ਨਾਲ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਇਸ ਨੂੰ ਕਰੀਬ ਜਿਹੜਾ ਘੱਟ ਫਲੇਮ 'ਤੇ ਪਕਾਵਾਂਗੇ, ਜਦੋਂ ਤੱਕ ਇਹਨਾਂ ਦਾ ਕਲਰ ਆ ਜਿਹੜਾ ਬਰਾਊਨ ਜਾਂ ਨਹੀਂ ਹੋ ਜਾਂਦਾ ਗੋਲਡਨ।
ਇਸ ਤਰੀਕੇ ਨਾਲ ਆਪਾਂ ਇਹਨੂੰ ਪਲਟ ਪਲਟ ਕੇ ਇਸ ਤਰੀਕੇ ਨਾਲ ਪਕਾਵਾਂਗੇ ਤਾਂ ਕਿ ਜਿਹੜੇ ਉੱਪਰੋਂ ਨੀਚੇ ਚੰਗੀ ਤਰ੍ਹਾਂ ਇਹ ਪੱਕ ਸਕਣ। ਹੁਣ ਆਪਣਾ ਜਿਹੜੇ ਗੁਲਗੁਲਿਆਂ ਦਾ ਕਲਰ ਹੈਗਾ ਕਾਫੀ ਚੇਂਜ ਹੋ ਗਿਆ, ਪਹਿਲਾਂ ਨਾਲੋਂ ਕਾਫੀ ਪੱਕ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਜਿਹੜਾ ਬਾਹਰ ਕੱਢ ਲਾਂਗੇ। ਜਿਹੜਾ ਇਹਦਾ ਐਕਸਟਰਾ ਆਇਲ ਆ ਉਹ ਨਿਕਲ ਜੂਗਾ। ਇਸ ਤਰੀਕੇ ਨਾਲ ਇਹਨੂੰ ਬਾਹਰ ਕੱਢ ਲਾਂਗੇ ਅਤੇ ਬਾਕੀ ਜਿਹੜਾ ਬਚਿਆ ਆਪਣਾ ਮਿਸ਼ਰਣ ਆ ਉਹਨੂੰ ਵੀ ਇਹਦੇ ਵਿੱਚ ਪਾ ਕੇ ਜਿਹੜੇ ਗੁਲਗੁਲੇ ਆਪਾਂ ਤਿਆਰ ਕਰ ਲਾਂਗੇ। ਗੁਲਗੁਲੇ ਆਪਣੇ ਬਣ ਚੁੱਕੇ, ਤੁਸੀਂ ਦੇਖ ਸਕਦੇ ਹੋ ਵਿੱਚੋਂ ਵੀ ਚੰਗੀ ਤਰ੍ਹਾਂ ਵਧੀਆ ਪੱਕ ਚੁੱਕੇ ਆ। ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਅਤੇ ਮੇਰੀ ਵੀਡੀਓਸ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ। ਜੇਕਰ ਤੁਸੀਂ ਚੈਨਲ 'ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਜਿਹੜੀਆਂ ਤੁਹਾਡੇ ਤੱਕ ਪਹੁੰਚ ਸਕਣ। Thank you.